ਜ਼ਿਲ੍ਹਾ ਜਲੰਧਰ ਦਿਹਾਤੀ ਦੇ ਮਾਨਯੋਗ ਐਸਐਸਪੀ ਸਰਦਾਰ ਹਰਵਿੰਦਰ ਸਿੰਘ ਵਿਰਕ ਜੀ ਵੱਲੋਂ ਜ਼ਿਲ੍ਹੇ ਅੰਦਰ ਮਾੜੇ ਭੈੜੇ ਪੁਰਸ਼ਾਂ ਦੇ ਖਿਲਾਫ ਸਪੈਸ਼ਲ ਮੁਹਿੰਮ ਚਲਾਈ ਗਈ ਹੋਈ ਹੈ, ਜਿਸ ਤਹਿਤ ਸਰਦਾਰ ਪਰਮਿੰਦਰ ਸਿੰਘ ਹੀਰ ਐਸਪੀ ਇਨਵੈਸਟੀਗੇਸ਼ਨ ਅ, ਜੀ ਦੀ ਦਿਸ਼ਾ ਨਿਰਦੇਸ਼ ਤੇ ਸਬ ਡਿਵੀਜ਼ਨ ਸ਼ਾਹਕੋਟ ਦੇ ਅ, ਥਾਣਾ ਮਾਡਲ ਥਾਣਾ ਸ਼ਾਹਕੋਟ ਇੰਸਪੈਕਟਰ ਬਲਵਿੰਦਰ ਸਿੰਘ ਭੁੱਲਰ ਜੀ ਵੱਲੋਂ ਤੇ ਉਹਨਾਂ ਦੀ ਟੀਮ ਨੇ ਇੱਕ ਦੋਸ਼ੀ ਪ੍ਰਭਪ੍ਰੀਤ ਸਿੰਘ ਔਰ ਪ੍ਰਭ ਪੁੱਤਰ ਸਿਮਰਨਜੀਤ ਸਿੰਘ ਵਾਸੀ ਪਿੰਡ ਬਿੱਲੀ ਚੌ ਥਾਣਾ ਸਦਰ ਨਕੋਦਰ ਨੂੰ ਕੱਲ ਇੱਕ ਦੇਸੀ ਬੱਤੀ ਬੋਰ ਦੇ ਰੋ- ਪਿਸਟਲ ਸਮੇਤ ਜਿਹੜਾ ਗ੍ਰਿਫਤਾਰ ਕੀਤਾ ਸੀਗਾ ਤੇ ਉਸ ਦੇ ਪਾਸੋਂ ਇੱਕ ਜਿੰਦਾ ਰੌਂਦ, ਇੱਕ ਜਿਹੜਾ ਵਰਤਿਆ ਹੋਇਆ ਰੌਂਦ ਵੀ ਬਰਾਮਦ ਕੀਤਾ ਅਤੇ ਉਸ ਦੀ ਇੱਕ ਗੱਡੀ ਜਿਹੜੀ ਹੈ ਆਈ ਟਵੰਟੀ। ਇਸੇ ਤ- ਦੋਸ਼ੀ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇੱਕ ਦਿਨ ਦਾ ਦਾ ਰਿਮਾਂਡ ਹਾਸਲ ਕੀਤਾ ਗਿਆ। ਦੌਰਾਨ ਦੌਰਾਨੇ ਰਿਮਾਂਡ ਇਸ ਦੋਸ਼ੀ ਪਾਸੋਂ ਇੱਕ ਹੋਰ ਦੇਸੀ ਕੱਟਾ ਜਿਹੜਾ ਤੇ ਨਾਲ ਦੋ ਲਾਈਵ ਕਾਰਟ੍ਰਿਜ ਵੀ ਬਰਾਮਦ ਕੀਤੇ ਗਏ ਹਨ ਔਰ ਇਹ ਪੁਲਿਸ ਵੱਲੋਂ ਦੋ ਅਸਲੇ ਬਰਾਮਦ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਗਈ ਹੈ। ਦੋਸ਼ੀ ਨੂੰ ਹੋਰ ਪੁੱਛਗਿੱਛ ਕੀਤੀ ਗਈ ਜਾ ਰਹੀ ਹੈ ਕਿ ਇਹ ਇਸ ਨੇ ਵੈਪਨ ਕਿਹੜੇ ਸਾਧਨਾਂ ਰਾਹੀਂ ਲਏ ਆ, ਕਿੱਥੇ ਕਿੱਥੇ ਵਰਤੇ ਆ, ਇਹਦੇ ਹੋਰ ਕਿਹੜੇ ਕਿਹੜੇ ਸਾਥੀ ਆ। ਪੁਲਿਸ ਵੱਲੋਂ ਮਾੜੇ ਅਨਸਰਾਂ ਦੇ ਖਿਲਾਫ ਸਖਤੀ ਨਾਲ ਜਿਹੜਾ ਐਕਸ਼ਨ ਕੀਤਾ ਜਾ ਰਿਹਾ ਹੈ ਔਰ ਇਹ ਇਸ ਤਰ੍ਹਾਂ ਸਮਾਜ ਨੂੰ ਕ੍ਰਾਈਮ ਫ੍ਰੀ ਕਰਨ ਲਈ, ਰੰਗਲਾ ਪੰਜਾਬ ਬਣਾਉਣ ਲਈ ਹਰ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਹਨ। Thank you.